ਪੰਜਾਬ ਦੇ ਵਿੱਚ ਪਰਾਲੀ ਸਾੜਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਤਾਂ ਮੈਨਚੈਸਟਰ ਸਿਟੀ ਆਫ ਪੰਜਾਬ ਯਾਨੀ ਕਿ ਸ਼ਹਿਰ ਲੁਧਿਆਣਾ ਦੇ ਵਿੱਚ ਇਸ ਦਾ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਲੁਧਿਆਣਾ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦਾ ਵੱਧ ਤੋਂ ਵੱਧ ਏਅਰ ਕੁਆਲਿਟੀ ਇੰਡੈਕਸ ਯਾਨੀ ਕਿ A Q I ਢਾਈ ਸੌ ਦੇ ਆਸ-ਪਾਸ ਹੈ, ਜੋ ਕਿ ਆਮ ਲੋਕਾਂ ਦੇ ਲਈ ਕਾਫੀ ਖਤਰਨਾਕ ਮੰਨਿਆ ਜਾਂਦਾ ਹੈ। ਤਾਂ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ ਪੇਂਡੂ ਖੇਤਰਾਂ ਵਿੱਚ ਪਰਾਲੀ ਸਾੜਨ ਦੀ ਨਿਗਰਾਨੀ ਦੇ ਲਈ ਨੋਡਲ ਅਫਸਰ ਨਿਯੁਕਤ ਕੀਤੇ ਨੇ, ਫਿਰ ਵੀ ਕਿਸਾਨ ਪਰਾਲੀ ਸਾੜਨਾ ਜਾਰੀ ਰੱਖ ਰਹੇ ਨੇ। ਤਾਂ ਪਿੰਡਾਂ ਵਿੱਚ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਇਸ ਦੀ ਨਿਗਰਾਨੀ ਦੇ ਲਈ ਹਰੇਕ ਪਿੰਡ ਦੇ ਵਿੱਚ ਨੋਡਲ ਅਫਸਰ ਨਿਯੁਕਤ ਕੀਤੇ ਨੇ। ਤਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਨੌਂ ਸੌ ਤੋਂ ਵੱਧ ਪਿੰਡ ਨੇ ਤੇ ਡਿਪਟੀ ਕਮਿਸ਼ਨਰ ਨੇ ਪਰਾਲੀ ਸਾੜਨ ਵਾਲਿਆਂ ਦੀ ਨਿਗਰਾਨੀ ਦੇ ਲਈ ਹਰੇਕ ਪਿੰਡ ਦੇ ਵਿੱਚ ਅਫਸਰ ਅਲੱਗ ਤਾਇਨਾਤ ਕੀਤੇ ਨੇ। ਇਸ ਦੇ ਬਾਵਜੂਦ ਪਰਾਲੀ ਸਾੜਨ ਦੇ ਮਾਮਲੇ ਜਿਹੜੇ ਕਿ ਘੱਟ ਨੇ। ਤਾਂ ਦੀਵਾਲੀ ਦੀ ਰਾਤ ਨੂੰ ਵੱਧ ਤੋਂ ਵੱਧ A Q I ਪੱਧਰ ਚਾਰ ਸੌ ਚੁਹੱਤਰ ਸੀ, ਜੋ ਕਿ ਬਾਈ ਅਕਤੂਬਰ ਨੂੰ ਵੱਧ ਕੇ ਤਿੰਨ ਸੌ ਪਚਾਸੀ ਹੋ ਗਿਆ। ਚੌਵੀ ਅਕਤੂਬਰ ਨੂੰ ਘਟ ਕੇ ਤਿੰਨ ਸੌ ਸੱਤ ਸੀ ਤੇ ਅਠਾਈ ਅਕਤੂਬਰ ਨੂੰ ਇਹ ਹੋਰ ਘਟ ਕੇ ਇੱਕ ਸੌ ਅਠਾਨਵੇਂ ਹੋ ਗਿਆ ਸੀ। ਜਿਸ ਤੋਂ ਬਾਅਦ ਜਿਵੇਂ ਜਿਵੇਂ ਪਰਾਲੀ ਦੇ ਮਾਮਲੇ ਵਧਦੇ ਗਏ ਤਾਂ ਤੀਹ ਅਕਤੂਬਰ ਨੂੰ A Q I ਦੋ ਸੌ ਬਾਰਾਂ ਹੋ ਗਿਆ ਸੀ ਤੇ ਉੱਥੇ ਇੱਕ ਨਵੰਬਰ ਨੂੰ ਪੱਧਰ ਫਿਰ ਤੋਂ ਵੱਧ ਕੇ ਦੋ ਸੌ ਤਰਵੰਜਾ ਹੋ ਗਿਆ। ਤਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਤੇਰਾਂ ਥਾਵਾਂ ਤੇ ਪਰਾਲੀ ਸਾੜਨ ਦੇ ਸਰਗਰਮ ਮਾਮਲੇ ਜਿਹੜੇ ਕਿ ਸਾਹਮਣੇ ਆਏ ਨੇ। ਸੋ ਪ੍ਰਸ਼ਾਸਨ ਸੈਟੇਲਾਈਟ ਰਾਹੀਂ ਪਰਾਲੀ ਸਾੜਨ ਵਾਲਿਆਂ ਦੀ ਨਿਗਰਾਨੀ ਕਰ ਰਿਹਾ ਹੈ, ਪਰ ਪਰਾਲੀ ਸਾੜਨ ਦੀਆਂ ਰਿਪੋਰਟਾਂ ਤੁਰੰਤ ਸੰਬੰਧਿਤ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪੀਆਂ ਜਾਂਦੀਆਂ ਨੇ। ਪਰਾਲੀ ਸਾੜਨ ਦੇ ਨਾਲ ਸ਼ਹਿਰ ਦੇ ਵਿੱਚ ਪ੍ਰਦੂਸ਼ਣ ਵੱਧ ਰਿਹਾ ਹੈ। ਤਾਂ ਡਿਪਟੀ ਕਮਿਸ਼ਨਰ ਹਦਾਇਤਾਂ ਉੱਤੇ ਐਸਡੀਐਮਸ ਨੇ ਆਪਣੇ ਆਪਣੇ ਖੇਤਰਾਂ ਦੇ ਵਿੱਚ ਪਿੰਡ ਪੱਧਰ ਉੱਤੇ ਨੋਡਲ ਅਫਸਰ ਵੀ ਨਿਯੁਕਤ ਕੀਤੇ ਨੇ ਤੇ ਉੱਥੇ ਉਹਨਾਂ ਦੀ ਜ਼ਿੰਮੇਵਾਰੀ ਪਰਾਲੀ ਨੂੰ ਅੱਗ ਲਗਾਉਣ ਵਾਲੇ ਕਿਸਾਨਾਂ ਦੀ ਨਿਗਰਾਨੀ ਕਰਨਾ ਹੈ। ਜਦੋਂ ਵੀ ਕੋਈ ਕਿਸਾਨ ਅੱਗ ਲਾਉਂਦਾ ਹੈ ਤਾਂ ਉਹ ਸੰਬੰਧਿਤ ਪਟਵਾਰੀ ਨੂੰ ਸੂਚਿਤ ਕਰਨਗੇ ਜਾਂ ਫਿਰ ਤਹਿਸੀਲਦਾਰ ਜਾਂ ਐਸਡੀਐਮ। ਤਾਂ ਡੀਸੀ ਹਿਮਾਂਸ਼ੂ ਜੈਨ ਨੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਲਈ ਨਿਯੁਕਤ ਨੋਡਲ ਅਫਸਰਾਂ ਦੀ ਸੂਚੀ ਵੀ ਜਾਰੀ ਕੀਤੀ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਤੇ ਵੀ ਪਰਾਲੀ ਸਾੜਨ ਦੀਆਂ ਘਟਨਾਵਾਂ ਦੇਖਦੇ ਨੇ ਤਾਂ ਸੰਬੰਧਿਤ ਨੋਡਲ ਅਫਸਰ ਜਾਂ ਐਸਡੀਐਮ ਨੂੰ ਸੂਚਿਤ ਕਰਨ। ਤਾਂ ਡੀਸੀ ਨੇ ਪੁਲਿਸ ਕਮਿਸ਼ਨਰੇਟ, ਐਸਐਸਪੀ ਦਿਹਾਤੀ ਅਤੇ ਐਸਐਸਪੀ ਖੰਨਾ ਨੂੰ ਵੀ ਕਿਹਾ ਕਿ ਆਪਣੇ ਆਪਣੇ ਖੇਤਰਾਂ ਦੇ ਪੁਲਿਸ ਇੰਚਾਰਜਾਂ ਨੂੰ ਤੁਰੰਤ ਮੌਕੇ ਤੇ ਭੇਜੋ, ਜਿੱਥੇ ਵੀ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਉਂਦੇ ਨੇ।